ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਗਾਜਰ ਤੋਂ ਇੱਕ ਐਸੀ ਰੈਸਪੀ ਜਿਸ ਨੂੰ ਖਾਣਾ ਜੀ ਹਰ ਕੋਈ ਪਸੰਦ ਕਰੇਗਾ। ਅੱਜ ਆਪਾਂ ਜੀ ਗਾਜਰ ਤੋਂ ਇੱਕ Gajar di kheer ਬਣਾ ਕੇ ਤਿਆਰ ਕਰ ਰਹੇ ਹਾਂ, ਜੋ ਕਿ ਬਣਾਉਣਾ ਬਹੁਤ ਹੀ ਜ਼ਿਆਦਾ ਸਿੰਪਲ ਤੇ ਇੱਕ ਇਹ ਈਜ਼ੀ ਰੈਸਪੀ ਆ। ਜਿਵੇਂ ਕਿ ਆਪਾਂ ਨੂੰ ਗਾਜਰ ਤੋਂ ਜੀ ਹਰ ਇੱਕ ਸਵੀਟ ਡਿਸ਼ ਖਾਣੀ ਪਸੰਦ ਆ, ਉਸੇ ਤਰੀਕੇ ਨਾਲ ਹੀ ਜੀ ਇਹ ਤੁਹਾਨੂੰ Gajar di kheer di recipe ਵੀ ਬਹੁਤ ਜ਼ਿਆਦਾ ਪਸੰਦ ਆਵੇਗੀ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ 3-4 ਗਾਜਰਾਂ ਲਈਆਂ ਨੇ। ਇਸ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਛਿੱਲ ਕੇ ਇਸ ਨੂੰ ਆਪਾਂ ਨੇ ਇਹਦਾ ਬੀਚ ਵਾਲਾ ਪਾਰਟ ਹੁੰਦਾ ਜੋ ਵਾਈਟ ਕਲਰ ਦਾ, ਉਸ ਨੂੰ ਆਪਾਂ ਨੇ ਨਿਕਾਲਤਾ। ਬੀਚ ਵਾਲਾ ਵਾਈਟ ਕਲਰ ਦਾ ਪਾਰਟ ਆਪਾਂ ਨੇ ਬਿਲਕੁਲ ਨਹੀਂ ਰੱਖਣਾ ਜੀ, ਸਿਰਫ ਰੈੱਡ ਕਲਰ ਦੀ ਜੋ ਗਾਜਰ ਹੁੰਦੀ ਹੈ ਉਹੀ ਆਪਾਂ ਨੇ ਲੈਣੀ ਆ। ਹੁਣ ਆਪਾਂ ਜੀ ਇਸ ਨੂੰ ਕੱਦੂਕਸ ਕਰਾਂਗੇ। ਕੱਦੂਕਸ ਜੀ ਆਪਾਂ ਮੋਟੀ ਸਾਈਡ ਤੋਂ ਹੀ ਕਰਨਾਗਾ, ਜ਼ਿਆਦਾ ਬਰੀਕ ਨਹੀਂ ਕਰਨਾ ਆਪਾਂ ਨੇ। ਕੱਦੂਕਸ ਜੀ ਆਪਣਾ ਕੰਪਲੀਟ ਹੋ ਚੁੱਕਿਆ। ਦੇਖੋ, ਖੀਰ ਵਿੱਚ ਪਾਉਣ ਲਈ ਜੀ ਆਪਾਂ ਨੇ ਕੁਝ ਡਰਾਈ ਫਰੂਟ ਲੈਣੇ, ਕਿਸ਼ਮਿਸ਼, ਪਿਸਤਾ, ਕੁਝ ਗੁਲਾਬ ਦੀਆਂ ਪੱਤੀਆਂ, ਕਾਜੂ ਤੇ ਬਦਾਮ। ਇਸ ਨੂੰ ਆਪਾਂ ਲੰਬਾ ਕਟਿੰਗ ਕਰ ਲਵਾਂਗੇ। ਹੁਣ ਆਪਾਂ ਜੀ ਇੱਕ ਕੜਾਹੀ ਵਿੱਚ ਗਾਜਰਾਂ ਪਾਵਾਂਗੇ। ਇਸ ਨੂੰ ਆਪਾਂ ਜੀ ਮੀਡੀਅਮ ਗੈਸ ਤੇ 3-4 ਮਿੰਟਾਂ ਲਈ ਰੋਸਟ ਕਰਾਂਗੇ। ਜਦੋਂ ਇਹਨਾਂ ਵਿੱਚ ਹਲਕਾ ਜਿਹਾ ਪਾਣੀ ਨਿਕਲ ਆਵੇ, ਫਿਰ ਆਪਾਂ ਇਸ ਨੂੰ ਢੱਕ ਕੇ 5 ਮਿੰਟਾਂ ਲਈ ਪਕਾਵਾਂਗੇ। ਗੈਸ ਆਪਾਂ ਜੀ ਹੁਣ ਲੋ ਮੀਡੀਅਮ ਰੱਖਣਾਗਾ ਜਦੋਂ ਆਪਾਂ ਇਸ ਨੂੰ ਢੱਕ ਕੇ ਪਕਾਉਣਾ। 5 ਮਿੰਟ ਦੇਖੋ ਹੋ ਚੁੱਕੇ ਨੇ। ਹੁਣ ਆਪਾਂ ਇਸ ਵਿੱਚ ਹਾਫ ਚਮਚ ਦੇਸੀ ਘੀ ਦਾ ਪਾਵਾਂਗੇ। ਦੇਸੀ ਘੀ ਪਾ ਕੇ ਵੀ ਆਪਾਂ ਜੀ ਇਸ ਨੂੰ 2 ਮਿੰਟ ਲਈ ਗਾਜਰਾਂ ਨੂੰ ਹੋਰ ਭੁੰਨਣਾਗਾ। 2 ਮਿੰਟ ਲਗਭਗ ਹੋ ਚੁੱਕੇ ਨੇ ਜੀ। ਹੁਣ ਆਪਾਂ ਇਸ ਵਿੱਚ 1 ਗਲਾਸ ਦੁੱਧ ਦਾ ਪਾਵਾਂਗੇ।
ਇੱਕ ਗਲਾਸ ਦੁੱਧ ਦਾ ਪਾਉਣ ਤੋਂ ਬਾਅਦ ਜੀ ਆਪਾਂ ਇਸ ਨੂੰ ਲੋ ਮੀਡੀਅਮ ਗੈਸ ਤੇ 15-20 ਮਿੰਟਾਂ ਲਈ ਪਕਾਵਾਂਗੇ। ਬਿਲਕੁਲ ਲੋ ਮੀਡੀਅਮ ਗੈਸ ਤੇ ਪਕਾਉਣਾ ਜੀ ਇਸ ਨੂੰ। 15-20 ਮਿੰਟ ਹੋ ਚੁੱਕੇ ਨੇ ਜੀ। ਕਾਫੀ ਜ਼ਿਆਦਾ ਆਪਣੀ ਗਾਜਰ ਪੱਕ ਕੇ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਜੀ ਇਸ ਵਿੱਚ ਇੱਕ ਗਲਾਸ ਦੁੱਧ ਦਾ ਹੋਰ ਪਾਵਾਂਗੇ। ਹਾਫ ਕੇਜੀ ਤੋਂ ਜ਼ਿਆਦਾ ਦੁੱਧ ਜੀ ਆਪਾਂ ਨੇ ਯੂਜ਼ ਕੀਤਾ ਗਾ ਗਾਜਰ ਦੀ ਖੀਰ ਵਿੱਚ। ਹੁਣ ਆਪਾਂ ਇਸ ਵਿੱਚ ਜੀ 3 ਚਮਚ ਚਾਵਲਾਂ ਦੇ ਪਾਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਚਾਵਲਾਂ ਨੂੰ। 3 ਤੋਂ 4 ਚਮਚ ਹੀ ਆਪਾਂ ਨੇ ਚਾਵਲਾਂ ਦੇ ਲੈਣੇ ਨੇ ਜੀ, ਇਸ ਤੋਂ ਜ਼ਿਆਦਾ ਨਹੀਂ ਲੈਣੇ ਹੈਗੇ। ਥੋੜਾ ਥੋੜਾ ਕਰਕੇ ਜੀ ਆਪਾਂ ਦੁੱਧ ਗਾਜਰਾਂ ਦੀ ਖੀਰ ਵਿੱਚ ਪਾਈ ਜਾਣਾਗਾ ਤਾਂ ਕਿ ਆਪਣੀਆਂ ਗਾਜਰਾਂ ਚੰਗੀ ਤਰ੍ਹਾਂ ਪੱਕ ਕੇ ਰੈਡੀ ਹੋ ਜਾਣ। ਹੁਣ ਆਪਾਂ ਇਸ ਵਿੱਚ ਇੱਕ ਗਲਾਸ ਦੁੱਧ ਦਾ ਹੋਰ ਪਾਵਾਂਗੇ ਜੀ। ਲਗਭਗ ਜੀ ਆਪਾਂ 15 ਮਿੰਟਾਂ ਲਈ ਜੀ ਇਸ ਨੂੰ ਮੀਡੀਅਮ ਟੂ ਹਾਈ ਗੈਸ ਤੇ ਖੀਰ ਨੂੰ ਹੋਰ ਪਕਾਵਾਂਗੇ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਗਾਜਰ ਦੀ ਖੀਰ ਬਣਾਉਣ ਦੀ ਜੀ, ਜ਼ਿਆਦਾ ਤੋਂ ਜ਼ਿਆਦਾ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। 15-20 ਮਿੰਟ ਹੋ ਚੁੱਕੇ ਨੇ ਜੀ ਲਗਭਗ। ਦੇਖੋ, ਖੀਰ ਬਣ ਕੇ ਆਪਣੀ ਰੈਡੀ ਆ। ਦੇਖੋ, ਗਾਜਰਾਂ ਚੰਗੀ ਤਰ੍ਹਾਂ ਦੁੱਧ ਵਿੱਚ ਮਿਕਸ ਹੋ ਚੁੱਕੀਆਂ ਨੇ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਚੀਨੀ ਪਾਵਾਂਗੇ। ਚੀਨੀ ਪਾ ਕੇ ਜੀ ਆਪਾਂ ਇਸ ਨੂੰ ਢੱਕ ਕੇ 3-4 ਮਿੰਟਾਂ ਲਈ ਹੋਰ ਪਕਾਵਾਂਗੇ ਤਾਂ ਕਿ ਚੀਨੀ ਆਪਣੀ ਚੰਗੀ ਤਰ੍ਹਾਂ ਘੁਲ ਜਾਵੇ। ਦੇਖੋ, ਕਿੰਨੀ ਵਧੀਆ ਆਪਣੀ ਗਾਜਰ ਦੀ ਖੀਰ ਬਣ ਕੇ ਤਿਆਰ ਹੋਈ ਹੈ ਜੀ।
ਹੁਣ ਆਪਾਂ ਇਸ ਵਿੱਚ ਡਰਾਈ ਫਰੂਟ ਪਾਵਾਂਗੇ। 2 ਮਿੰਟ ਆਪਾਂ ਇਸ ਨੂੰ ਜੀ ਡਰਾਈ ਫਰੂਟ ਪਾ ਕੇ ਪਕਾਵਾਂਗੇ। ਦੇਖ ਸਕਦੇ ਹੋ, ਗਾਜਰਾਂ ਜੀ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਨੇ। ਜਦੋਂ ਗਾਜਰਾਂ ਜੀ ਆਪਣੇ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ ਤਾਂ ਸਮਝੋ ਆਪਣੀ ਗਾਜਰ ਦੀ ਖੀਰ ਬਣ ਕੇ ਰੈਡੀ ਹੈ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਇਸ ਨੂੰ ਇੱਕ ਬਾਉਲ ਵਿੱਚ ਨਿਕਾਲ ਲਾਂਗੇ। ਗਾਜਰ ਦੀ ਖੀਰ ਬਣਾਉਣ ਦਾ ਜੀ ਸਹੀ ਤਰੀਕਾ ਇਹੀ ਹੈ, ਜੇ ਆਪਣਾ ਜੀ ਦੁੱਧ ਤੇ ਗਾਜਰਾਂ ਚੰਗੀ ਤਰ੍ਹਾਂ ਮਿਕਸ ਹੋ ਜਾਣ ਆਪਸ ਵਿੱਚ ਤਾਂ ਇਹ ਗਾਜਰ ਦੀ ਖੀਰ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜੇ ਆਪਣੇ ਗਾਜਰਾਂ ਅਲੱਗ ਰਹਿਣ ਤੇ ਦੁੱਧ ਅਲੱਗ ਰਹੇ ਤਾਂ ਫਿਰ ਸਮਝੋ ਆਪਣੀ ਖੀਰ ਬਿਲਕੁਲ ਵੀ ਨਹੀਂ ਬਣ ਕੇ ਤਿਆਰ ਹੋਈ। ਬਸ ਇਸੀ ਚੀਜ਼ ਤੋਂ ਜੀ ਆਪਾਂ ਅੰਦਾਜ਼ਾ ਲਗਾ ਲੈਣਾਗਾ ਕਿ ਆਪਣੀ ਗਾਜਰ ਦੀ ਖੀਰ ਪੱਕ ਚੁੱਕੀ ਹੈ, ਜੇ ਆਪਣੀਆਂ ਗਾਜਰਾਂ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜੀ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching my video.